ਕ੍ਰਿਕਟਰ ਯੁਵਰਾਜ ਤੇ ਹਰਭਜਨ ਸਣੇ ਚਾਰ ਭਾਰਤੀ ਕ੍ਰਿਕਟਰਾਂ ਖਿਲਾਫ ਸ਼ਿਕਾਇਤ ਦਰਜ ਹੋਈ ਸੀ। ਅਪਾਹਜਾਂ ਦਾ ਮਜ਼ਾਕ ਉਡਾਉਣ ਦਾ ਕ੍ਰਿਕਟਰਾਂ ਦੇ ਉੱਤੇ ਦੋਸ਼ ਲੱਗਿਆ ਸੀ। ਵਿਸ਼ਵ ਕੱਪ ਲੀਜੈਂਡਸ ਦਾ ਫਾਈਨਲ ਜਿੱਤਣ ਦੇ ਮਗਰੋਂ ਇਤਰਾਜ਼ਯੋਗ ਜਿਹੜੀ ਇੱਕ ਵੀਡੀਓ ਸਾਹਮਣੇ ਆਈ, ਹਰਭਜਨ ਸਿੰਘ, ਯੁਵਰਾਜ ਸਿੰਘ, ਸੁਰੇਸ਼ ਰੈਣਾ ਤੇ ਗੁਰਕੀਰਤ ਮਾਨ ਖਿਲਾਫ ਐਫ ਆਈ ਆਰ ਦਰਜ ਹੋ ਗਈ। ਐਨਜੀਓ ਨੇ ਦਿੱਲੀ ਦੇ ਅਮਰ ਕਾਲੋਨੀ ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਵੀਡੀਓ ਵਾਇਰਲ ਹੋਣ ਮਗਰੋਂ ਸੋਸ਼ਲ ਮੀਡੀਆ ਤੇ ਖਿਡਾਰੀਆਂ ਦੇ ਵੱਲੋਂ ਹੁਣ ਪ੍ਰਤੀਕਰਮ ਦਿੱਤਾ ਜਾ ਰਿਹਾ ਹੈ। ਹਰਭਜਨ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇਸ ਵੀਡੀਓ ਨੂੰ ਜਿਹੜਾ ਹੈ ਉਹ ਹਟਾ ਦਿੱਤਾ ਹੈ। ਕ੍ਰਿਕਟਰ ਹਰਭਜਨ ਸਿੰਘ ਨੇ ਇੱਕ ਪੋਸਟ ਪਾ ਕੇ ਮਾਫੀ ਵੀ ਮੰਗੀ ਹੈ। ਟੀਮ ਇੰਡੀਆ ਨੇ ਵਿਸ਼ਵ ਚੈਂਪੀਅਨਸ਼ਿਪ ਆਫ ਲੈਜੈਂਡਸ ਦੋ ਹਜ਼ਾਰ ਚੌਵੀ ਦੀ ਟਰਾਫੀ ਜਿੱਤ ਲਈ ਹੈ। ਖਿਤਾਬ ਜਿੱਤਣ ਤੋਂ ਬਾਅਦ ਸਾਬਕਾ ਭਾਰਤੀ ਕ੍ਰਿਕਟਰ ਯੁਵਰਾਜ ਸਿੰਘ, ਹਰਭਜਨ ਸਿੰਘ ਅਤੇ ਸੁਰੇਸ਼ ਰੈਨਾ ਨੇ ਵਿੱਕੀ ਕੌਸ਼ਲ ਦੇ ਗੀਤ ਤੌਬਾ ਤੌਬਾ ਤੇ ਆਪਣੇ ਅੰਦਾਜ਼ ਦੇ ਵਿੱਚ ਡਾਂਸ ਕੀਤਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਔਰ ਜਿਸ ਤੋਂ ਬਾਅਦ ਕੁਝ ਐਥਲੀਟਾਂ ਨੇ ਇਸ ਦਾ ਵਿਰੋਧ ਕੀਤਾ। ਸਾਬਕਾ ਭਾਰਤੀ ਕ੍ਰਿਕਟਰ ਹਰਭਜਨ ਸਿੰਘ ਨੇ ਅਪਾਹਜ ਲੋਕਾਂ ਦਾ ਕਥਿਤ ਤੌਰ ਤੇ ਮਜ਼ਾਕ ਉਡਾਉਣ ਦੇ ਲਈ ਆਪਣੇ ਅਤੇ ਉਹਨਾਂ ਦੇ ਸਾਥੀ ਇੰਡੀਆ ਚੈਂਪੀਅਨਜ਼ ਦੀ ਇੱਕ ਹੋਰ ਵੀਡੀਓ ਤੋਂ ਬਾਅਦ ਜਿਹੜਾ ਹੈ ਟਵੀਟ ਕਰਕੇ ਮੁਆਫੀ ਮੰਗੀ ਹੈ। ਉਹ ਸਪਸ਼ਟੀਕਰਨ ਦੇ ਰਹੇ ਨੇ, ਟਵੀਟ ਕਰਦੇ ਨੇ, ਉਹ ਵੀ ਦੱਸ ਦਿੰਦੇ ਆ। ਲਿਖ ਰਹੇ ਨੇ ਹਰਭਜਨ ਸਿੰਘ ਕਿ ਵਰਲਡ ਚੈਂਪੀਅਨਸ਼ਿਪ ਆਫ ਲੈਜੈਂਡਸ ਦਾ ਖਿਤਾਬ ਜਿੱਤਣ ਤੋਂ ਬਾਅਦ ਹਰਭਜਨ ਸਿੰਘ ਨੇ ਆਪਣੇ INSTAGRAM ਤੇ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਪਹਿਲਾਂ ਯੁਵਰਾਜ ਆਪਣੀਆਂ ਦੋਵੇਂ ਲੱਤਾਂ ਦੇ ਨਾਲ ਜਿਹੜਾ ਹੈ ਅਜੀਬੋ-ਗਰੀਬ ਤਰੀਕੇ ਦੇ ਨਾਲ ਜਿਹੜਾ ਉਹ ਚੱਲ ਰਹੇ ਨੇ। ਦਰਅਸਲ ਹਰਭਜਨ ਸਿੰਘ ਫਿਰ ਜਦੋਂ ਮਾਫੀ ਲਿਖਦੇ ਨੇ, ਅਪੋਲੋਜੀ ਲੈਟਰ ਜਿਹੜਾ ਹੈ ਇੱਕ ਲਿਖਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹਦੇ 'ਚ ਉਹ ਲਿਖਦੇ ਨੇ ਕਿ ਉਹ ਥਕਾਵਟ ਨੂੰ ਦਿਖਾਣਾ ਚਾਹੁੰਦੇ ਸੀ ਕਿ ਜੋ ਇਸ ਟੂਰਨਾਮੈਂਟ ਦੇ ਦੌਰਾਨ ਉਹਨਾਂ ਨੇ ਮਿਹਨਤ ਕੀਤੀ ਹੈ, ਖਿਤਾਬ ਜਿੱਤਿਆ, ਤਾਂ ਉਸ ਤੋਂ ਬਾਅਦ ਉਸ ਇਸ ਤੌਬਾ ਤੌਬਾ ਗਾਣੇ ਦੇ ਉੱਤੇ ਜੋ ਉਹਨਾਂ ਦੇ ਬਾਡੀ ਲੈਂਗੁਏਜ ਸੀ ਉਹ ਥਕਾਵਟ ਨੂੰ ਬਿਆਨ ਕਰਨ ਵਾਲੀ ਸੀ ਕਿ ਕਿਸ ਤਰ੍ਹਾਂ ਇਸ ਟੂਰਨਾਮੈਂਟ ਦੇ ਦੌਰਾਨ ਉਹਨਾਂ ਦਾ ਜ਼ੋਰ ਲੱਗਾ, ਉਹਨਾਂ ਨੇ ਮਿਹਨਤ ਕੀਤੀ, ਤਾਂ ਉਹ ਇੱਕ ਇੱਕ ਥਕਾਵਟ ਨੂੰ ਪ੍ਰੈਜ਼ੈਂਟ ਕਰ ਰਹੇ ਸੀ, ਨਾ ਕਿ ਉਹ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਕਰਨਾ ਚਾਹੁੰਦੇ ਸੀ। ਉਹਨਾਂ ਲਿਖਿਆ ਕਿ ਅਸੀਂ ਸਾਰਿਆਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ ਤੇ ਇਸ ਵੀਡੀਓ ਦੇ ਵਿੱਚ ਅਸੀਂ ਕਿਸੇ ਦਾ ਕਿਸੇ ਦਾ ਮਜ਼ਾਕ ਨਹੀਂ ਸੀ ਉਡਾ ਰਹੇ, ਬਲਕਿ ਆਪਣੇ ਸਰੀਰ ਦਾ ਹਾਲ ਬਿਆਨ ਕਰ ਰਹੇ ਸੀ, ਕਿਉਂਕਿ ਇਸ ਟੂਰਨਾਮੈਂਟ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਤਾਂ ਜਦੋਂ ਇਹ ਵੀਡੀਓ ਸਾਹਮਣੇ ਆਉਂਦੀ ਹੈ, ਦਰਅਸਲ ਹਾਲ ਹੀ ਦੇ ਵਿੱਚ ਵਿੱਕੀ ਕੌਸ਼ਲ ਜੋ ਕਿ ਬਾਲੀਵੁੱਡ ਅਦਾਕਾਰ ਨੇ, ਉਹਨਾਂ ਦਾ ਇੱਕ ਗਾਣਾ ਖੂਬ ਚਰਚਾ ਦੇ ਵਿੱਚ ਬਣਿਆ ਹੋਇਆ, ਤੌਬਾ ਤੌਬਾ ਉਸ ਗਾਣੇ ਦਾ ਨਾਮ ਹੈ ਔਰ ਰੀਲਸ ਉਸ ਤੇ ਖੂਬ ਬਣ ਰਹੀਆਂ ਨੇ। ਇਸੇ ਤਰ੍ਹਾਂ ਕ੍ਰਿਕਟਰ ਯੁਵਰਾਜ ਔਰ ਹਰਭਜਨ ਸਿੰਘ ਦੀ ਤਰਫੋਂ ਜਿਹੜਾ ਹੈ ਇਸ ਵੀਡੀਓ ਦੇ ਉੱਤੇ ਐਕਟ ਕਰਦੇ ਹੋਏ ਇਸ ਨੂੰ ਫਿਲਮਾਇਆ ਗਿਆ। ਚਾਰ ਭਾਰਤੀ ਕ੍ਰਿਕਟਰ ਜੋ ਇਸ ਤੇ ਪਰਫਾਰਮ ਕਰ ਰਹੇ ਸਨ, ਲੇਕਿਨ ਕੁਝ ਲੋਕਾਂ ਦੇ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ ਔਰ ਕਹਿ ਰਹੇ ਨੇ ਕਿ ਜੋ ਫਿਜ਼ੀਕਲੀ ਚੈਲੰਜਡ ਲੋਕ ਨੇ, ਉਹਨਾਂ ਦਾ ਮਜ਼ਾਕ ਉਡਾਇਆ ਗਿਆ ਇਸ ਵੀਡੀਓ ਦੇ ਵਿੱਚ। ਲੇਕਿਨ ਹੁਣ ਕ੍ਰਿਕਟਰਸ, ਖਾਸ ਤੌਰ ਤੇ ਹਰਭਜਨ ਸਿੰਘ, ਉਹਨਾਂ ਦੀ ਤਰਫੋਂ ਇੱਕ ਸਪਸ਼ਟੀਕਰਨ ਦਿੱਤਾ ਗਿਆ ਔਰ ਨਾਲ ਹੀ ਮਾਫੀ ਮੰਗੀ ਗਈ ਹੈ। ਉਹਨਾਂ ਨੇ ਲਿਖਿਆ ਹੈ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਕਰਨਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਨਹੀਂ ਸੀ। ਉਹਨਾਂ ਨੇ ਜੋ ਟੂਰਨਾਮੈਂਟ ਹੋ ਕੇ ਹਟਿਆ, ਜਿਸ ਨੂੰ ਜਿੱਤਿਆ ਭਾਰਤੀ ਟੀਮ ਨੇ, ਉਸ ਦੀ ਥਕਾਵਟ ਨੂੰ ਉਹ ਬਿਆਨ ਕਰ ਰਹੇ ਸਨ ਕਿ ਇਸ ਪੂਰੇ ਟੂਰਨਾਮੈਂਟ ਦੇ ਦੌਰਾਨ, ਮੈਚਸ ਦੇ ਦੌਰਾਨ ਜਿਸ ਤਰ੍ਹਾਂ ਦੀ ਉਹਨਾਂ ਨੇ ਮਿਹਨਤ ਕੀਤੀ, ਪ੍ਰੈਕਟਿਸ ਦੇ ਦੌਰਾਨ ਉਹਨਾਂ ਦੇ ਸਰੀਰ ਦਾ ਜ਼ੋਰ ਲੱਗਾ, ਉਸ ਤੋਂ ਬਾਅਦ ਪੂਰੀ ਬਾਡੀ ਦੇ ਵਿੱਚ ਪੇਨ, ਦਰਦ ਹੈ ਔਰ ਉਸੇ ਨੂੰ ਇਹ ਬਿਆਨ ਕਰਦੇ ਮੂਵ ਸਨ, ਨਾ ਕਿ ਕਿਸੇ ਦਾ ਅਪਮਾਨ ਕਰਨਾ ਸੀ। ਤਾਂ ਸੁਪਰੀਮ ਕੋਰਟ ਦੇ ਵਿੱਚ ਅਡਾਨੀ ਗਰੁੱਪ ਨੂੰ ਮੁੜ